ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਆਪਣੀ ਇਹ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਹਾਂ ਤਾਂ ਗੱਲ ਦੀ ਸਮਝ ਨਹੀਂ ਆਉਂਦੀ ਵੀ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਈ ਵਾਰ ਆਪਾਂ ਗੱਲ ਦਾ ਗਲਤ ਅੰਦਾਜ਼ਾ ਲਗਾ ਲੈਂਦੇ ਹਾਂ। ਤਾਂ ਅੱਜ ਦੀ ਵੀਡੀਓ ਦੇ ਵਿੱਚ ਜੋ ਵੀ ਗੱਲਬਾਤ ਆਪਾਂ ਕਰਨ ਜਾ ਰਹੇ ਹਾਂ, ਇਹ ਕੋਈ ਭਰਮ ਨਹੀਂ ਹੈ, ਗੱਲ ਸਮਝਣ ਵਾਲੀ ਹੈ। ਪਰ ਜੇਕਰ ਆਪਾਂ ਇਹਨਾਂ ਗੱਲਾਂ ਨੂੰ ਸਮਝ ਲਿਆ ਤਾਂ ਸਮਝ ਲਓ ਸੁਖੀ ਹੋ ਜਾਵਾਂਗੇ। ਤਾਂ ਫਿਰ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਪੂਰਾ ਸੁਣਿਓ ਜੀ। ਜੇ ਵੀਡੀਓ ਚੰਗੀ ਲੱਗੇ ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਨਾਲ ਹੀ ਨਾਲ ਕਮੈਂਟ ਬਾਕਸ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ, ਅਤੇ ਆਪਣੀ ਰਸਨਾ ਦੇ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਰਸਨਾ ਨੂੰ ਵੀ ਪਵਿੱਤਰ ਕਰਨਾ ਜੀ। ਤਾਂ ਫਿਰ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੇਖੋ ਜੀ, ਹਰ ਇੱਕ ਬੰਦਾ ਚਾਹੁੰਦਾ ਹੈ ਵੀ ਉਸ ਦੇ ਘਰ ਵਿੱਚ ਸੁੱਖ ਸ਼ਾਂਤੀ ਹੋਵੇ, ਉਸ ਦੇ ਘਰ ਦੇ ਜੀਆਂ ਦਾ ਮਨ ਖੁਸ਼ ਹੋਵੇ, ਤੰਦਰੁਸਤ ਹੋਣ, ਹਮੇਸ਼ਾ ਕਾਮਯਾਬੀ ਤਰੱਕੀ ਹਾਸਿਲ ਕਰਨ। ਸਭ ਨੂੰ ਆਪਣੇ ਘਰ ਦਾ ਵਾਧਾ ਚਾਹੀਦਾ ਹੈ ਅਤੇ ਆਪਾਂ ਆਪਣੇ ਘਰ ਦੇ ਵਾਧੇ ਦੇ ਲਈ ਬਹੁਤ ਕੁਝ ਕਰਦੇ ਹਾਂ। ਜਿੱਥੇ ਭੈਣਾਂ ਪੂਜਾ ਪਾਠ ਕਰਦੀਆਂ ਨੇ, ਸਤਿਗੁਰ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸਾਂ ਬੇਨਤੀਆਂ ਵੀ ਕਰਦੀਆਂ ਨੇ, ਫਿਰ ਜੇ ਕੋਈ ਮਨੁੱਖ ਮਾੜਾ ਮੋਟਾ ਕੋਈ ਟੋਟਕਾ ਉਪਾਅ ਵੀ ਦੱਸ ਦੇਵੇ ਨਾ, ਤਾਂ ਇੰਜ ਵੀ ਕਰ ਲੈਣ ਦੇ ਨਾਲ ਘਰ ਦੇ ਵਿੱਚ ਸੁੱਖ ਸ਼ਾਂਤੀ ਰਹਿੰਦੀ ਆ, ਪਰ ਘਰ ਦੇ ਵਿੱਚ ਬਰਕਤ ਵੱਧਦੀ ਆ। ਤਾਂ ਕਈ ਭੈਣਾਂ ਉਹ ਵੀ ਕਰ ਲੈਂਦੀਆਂ ਨੇ, ਪਰ ਘਰ ਦੇ ਵਿੱਚ ਸੁੱਖ ਸ਼ਾਂਤੀ ਬਰਕਤ ਤਾਂ ਵੀ ਨਹੀਂ ਰਹਿੰਦੀ, ਕਿਉਂਕਿ ਕਈ ਵਾਰ ਅਸੀਂ ਬਹੁਤ ਕੁਝ ਚੰਗਾ ਕਰਕੇ ਕੁਝ ਮਾੜਾ ਕਰ ਬੈਠਦੇ ਹਾਂ, ਕਿ ਅਸੀਂ ਕੁਝ ਗਲਤੀਆਂ ਕਰ ਬੈਠਦੇ ਹਾਂ, ਜਿਨ੍ਹਾਂ ਗਲਤੀਆਂ ਕਰਕੇ ਅਸੀਂ ਦੁਖੀ ਰਹਿੰਦੇ ਹਾਂ। ਸਾਡੇ ਵੱਲੋਂ ਕੀਤੀਆਂ ਹੋਈਆਂ ਜਾਣੇ ਅਣਜਾਣੇ ਦੇ ਵਿੱਚ ਉਹ ਗਲਤੀਆਂ ਸਾਡੇ ਤੇ ਹੀ ਭਾਰੂ ਪੈ ਜਾਂਦੀਆਂ ਨੇ। ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਉਹਨਾਂ ਗਲਤੀਆਂ ਦੀ ਗੱਲ ਕਰਨੀ ਹੈ ਜੋ ਆਪਾਂ ਆਪਣੇ ਘਰ ਦੇ ਨਾ ਤਾਂ ਅੰਦਰ ਕਰਨੀਆਂ ਨੇ, ਨਾ ਹੀ ਬਾਹਰ ਕਰਨੀਆਂ ਨੇ। ਪਹਿਲੀ ਗਲਤੀ ਉਹ ਹੈ ਕਿਸੇ ਦੀ ਨਿੰਦਿਆ ਚੁਗਲੀ, ਕਿਸੇ ਦੀ ਬੁਰਾਈ। ਕਈ ਵਾਰ ਆਪਾਂ ਦਾਨ ਪੁੰਨ ਕਰਦੇ ਹਾਂ, ਪੂਜਾ ਪਾਠ ਕਰਦੇ ਹਾਂ, ਸੇਵਾ ਕਰਦੇ ਹਾਂ ਆਪਣੇ ਚੰਗੇ ਕਰਮ ਬਣਾਉਣ ਦੇ ਲਈ, ਪਰ ਨਾਲ ਨਾਲ ਕਿਸੇ ਨਾ ਕਿਸੇ ਦੀ ਬੁਰਾਈ ਕਰ ਦਿੰਦੇ ਹਾਂ, ਕਿਸੇ ਦੀ ਨਿੰਦਿਆ ਚੁਗਲੀ ਕਰਨੀ ਸ਼ੁਰੂ ਕਰ ਦਿੰਦੇ ਹਾਂ। ਤਾਂ ਮਹਾਂਪੁਰਖ ਜੀ ਕਹਿੰਦੇ ਨੇ, ਸਾਡੇ ਢਾਈ ਘੰਟੇ ਦਾ ਨਿਤਨੇਮ ਪੰਜ ਮਿੰਟ ਦੀ ਨਿੰਦਿਆ ਚੁਗਲੀ ਕਰਕੇ ਅਸੀਂ ਵਿਅਰਥ ਕਰ ਲੈਂਦੇ ਹਾਂ। ਜਿਸ ਬੰਦੇ ਦੀ ਨਿੰਦਿਆ ਚੁਗਲੀ ਕੀਤੀ, ਬੁਰਾਈ ਕੀਤੀ, ਉਹਦੇ ਪਾਪਾਂ ਦੀ ਪੰਡ ਆਪਣੇ ਸਿਰ ਤੇ ਚੁੱਕ ਲੈਂਦੇ ਹਾਂ।
ਤਾਂ ਭੁੱਲ ਕੇ ਵੀ ਕਦੇ ਨਾ ਤਾਂ ਆਪਣੇ ਘਰ ਦੇ ਵਿੱਚ ਕਿਸੇ ਦੀ ਨਿੰਦਿਆ ਚੁਗਲੀ ਕਰਨੀ ਹੈ ਤੇ ਨਾ ਹੀ ਕਦੇ ਘਰ ਤੋਂ ਬਾਹਰ ਕਿਸੇ ਦੀ ਨਿੰਦਿਆ ਚੁਗਲੀ ਕਰਨੀ ਹੈ, ਕਿਉਂਕਿ ਨਿੰਦਿਆ ਚੁਗਲੀ ਸਭ ਤੋਂ ਮਾੜਾ ਕਰਮ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਤਾਂ ਸਾਨੂੰ ਬੁਰੇ ਦੀ ਵੀ ਬੁਰਾਈ ਕਰਨ ਨੂੰ ਨਹੀਂ ਕਿਹਾ। ਭਾਵੇਂ ਕਿਸੇ ਦੇ ਵਿੱਚ ਸੌ ਔਗਣ ਹਨ, ਪਰ ਸਾਨੂੰ ਹੱਕ ਨਹੀਂ ਦਿੱਤਾ ਵੀ ਤੁਸੀਂ ਉਹਦੀ ਬੁਰਾਈ ਚਾਰ ਛੇ ਕਰਕੇ ਕਰਦੇ ਫਿਰੋਗੇ। ਹਾਂ, ਜੇਕਰ ਉਹਦੀ ਬੁਰਾਈ ਸਾਨੂੰ ਦਿਸ ਰਹੀ ਹੈ ਤਾਂ ਆਪਾਂ ਉਸ ਦੀ ਉਸ ਬੁਰਾਈ ਨੂੰ ਸੁਧਾਰਨ ਦੇ ਲਈ ਉਹਨੂੰ ਸਮਝਾ ਸਕਦੇ ਹਾਂ, ਸਿਰਫ ਸਮਝਾ ਸਕਦੇ ਹਾਂ। ਤਾਂ ਪਹਿਲਾ ਕੰਮ ਤਾਂ ਇਹ ਹੈ ਵੀ ਭੁੱਲ ਕੇ ਵੀ ਕਦੇ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਕਿਸੇ ਦੀ ਬੁਰਾਈ ਨਹੀਂ ਕਰਨੀ, ਕਿਉਂਕਿ ਇਹ ਸਾਡੇ ਆਪਣੇ ਉੱਤੇ ਅਤੇ ਸਾਡੇ ਆਪਣਿਆਂ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪਾਉਂਦੀ ਹੈ। ਕਦੇ ਵੀ ਦੇਖ ਲੈਣਾ, ਭਾਵੇਂ ਘਰ ਦੇ ਵਿੱਚ ਕਿਸੇ ਦੀ ਨਿੰਦਿਆ ਚੁਗਲੀ ਕਰ ਲਓ ਤੇ ਭਾਵੇਂ ਬਾਹਰੋਂ ਕਰਕੇ ਆ ਜਾਓ, ਤਾਂ ਸੁਣ ਲਓ, ਤੁਹਾਡਾ ਮਨ ਉਦਾਸ ਬੇਚੈਨ ਹੋ ਜਾਵੇਗਾ। ਜੇ ਤੁਹਾਡਾ ਮਨ ਬੇਚੈਨ ਹੈ, ਉਦਾਸ ਹੈ, ਤਾਂ ਉਹ ਬੇਚੈਨੀ ਉਦਾਸੀ ਦਾ ਪ੍ਰਭਾਵ ਸਾਡੇ ਪਰਿਵਾਰ ਦੇ ਜੀਆਂ ਦੇ ਉੱਤੇ ਹੀ ਪਵੇਗਾ। ਇਸ ਇਹ ਗੱਲ ਭਾਵੇਂ ਤੁਸੀਂ ਅਜ਼ਮਾ ਕੇ ਦੇਖ ਲਓ, ਇਹ ਜਿਸ ਦਿਨ ਵੀ ਕਿਸੇ ਦੀ ਨਿੰਦਿਆ ਚੁਗਲੀ ਕੀਤੀ ਹੋਵੇਗੀ ਨਾ, ਮਨ ਆਪਣੇ ਟਿਕਾਣੇ ਤੇ ਨਹੀਂ ਰਹਿੰਦਾ, ਮਨ ਉਖੜਿਆ ਉਖੜਿਆ ਰਵੇਗਾ। ਭਾਵੇਂ ਕਿਸੇ ਦੀ ਨਿੰਦਿਆ ਚੁਗਲੀ ਕੀਤੀ ਹੈ, ਭਾਵੇਂ ਸੁਣੀ ਹੈ, ਦੋਵਾਂ ਤਰੀਕਿਆਂ ਦੇ ਨਾਲ ਹੀ ਸਾਡੇ ਉੱਤੇ ਉਸ ਦਾ ਮਾੜਾ ਅਸਰ ਕਰਦੀ ਹੈ। ਤਾਂ ਇਹ ਕੰਮ ਨਹੀਂ ਕਰਨਾ। ਦੂਸਰਾ, ਕਦੇ ਕਿਸੇ ਦਾ ਹੱਕ ਨਹੀਂ ਮਾਰਨਾ ਚਾਹੀਦਾ, ਕਿਸੇ ਦੇ ਨਾਲ ਠੱਗੀ ਠੋਰੀ ਨਹੀਂ ਕਰਨੀ, ਕਿਉਂਕਿ ਜਿਸ ਦਿਨ ਤੋਂ ਸਾਡੀ ਨੀਅਤ ਦੇ ਵਿੱਚ ਖੋਟ ਆ ਜਾਂਦੀ ਹੈ ਨਾ, ਭਾਵ ਕਿ ਕਈ ਵਾਰ ਬੰਦਾ ਚੁਸਤ ਚਲਾਕੀਆਂ ਕਰਕੇ ਦੂਜੇ ਦੇ ਨਾਲੋਂ ਜ਼ਿਆਦਾ ਪਾਉਣਾ ਚਾਹੁੰਦਾ ਹੈ, ਤਾਂ ਉਹ ਸਾਡੀਆਂ ਕੀਤੀਆਂ ਚੁਸਤ ਚਲਾਕੀਆਂ ਸਾਡੇ ਹੀ ਸਾਹਮਣੇ ਆਉਂਦੀਆਂ ਨੇ, ਸਾਡਾ ਹੀ ਨੁਕਸਾਨ ਕਰਦੀਆਂ ਨੇ। ਕਈ ਵਾਰ ਜ਼ਿਆਦਾ ਪ੍ਰਾਪਤ ਕਰਨ ਦੀ ਚਾਹ ਦੇ ਵਿੱਚ ਮਨੁੱਖ ਦੇ ਕੋਲ ਜੋ ਕੁਝ ਹੁੰਦਾ ਹੈ ਨਾ, ਉਹ ਵੀ ਗਵਾ ਬੈਠਦਾ ਹੈ। ਤਾਂ ਕਦੇ ਵੀ ਕਿਸੇ ਦਾ ਹੱਕ ਨਹੀਂ ਮਾਰਨਾ, ਕਿਸੇ ਦੇ ਨਾਲ ਠੱਗੀ ਠੋਰੀ ਨਹੀਂ ਕਰਨੀ ਚਾਹੀਦੀ, ਚੁਸਤ ਚਲਾਕੀ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਚੀਜ਼ਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਮਨ ਨੂੰ ਨਹੀਂ ਭਾਉਂਦੀਆਂ। ਇਹ ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਤੋਂ ਦੂਰ ਕਰਦੀਆਂ ਨੇ। ਤਾਂ ਫਿਰ ਆਪ ਸੋਚੋ ਵੀ ਜੇ ਇਹੋ ਜਿਹੇ ਕੰਮ ਕਰਕੇ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਤੋਂ ਦੂਰ ਹੋ ਗਏ, ਤਾਂ ਫਿਰ ਆਪਾਂ ਜੋ ਮਰਜ਼ੀ ਕਰ ਲਈਏ, ਭਾਵੇਂ ਆਪਣੇ ਘਰ ਦੇ ਵਿੱਚ ਸੋਨੇ ਦੇ ਪਹਾੜ ਵੀ ਖੜ੍ਹੇ ਕਰ ਲਵਾਂਗੇ ਨਾ, ਤਾਂ ਵੀ ਆਪਾਂ ਸੌਖੇ ਨਹੀਂ ਹੋ ਸਕਦੇ, ਖੁਸ਼ ਨਹੀਂ ਰਹਿ ਸਕਦੇ। ਸਾਡੀ ਅਸਲ ਖੁਸ਼ੀ ਹੈ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਮ ਵਿੱਚ, ਸਤਿਗੁਰ ਸੱਚੇ ਪਾਤਸ਼ਾਹ ਦੀ ਖੁਸ਼ੀ ਵਿੱਚ। ਜੇ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਦਿਆਲ ਹਨ, ਮਿਹਰਬਾਨ ਹਨ, ਫਿਰ ਸਾਨੂੰ ਥੋੜ੍ਹੇ ਦੇ ਵਿੱਚ ਵੀ ਸਿਦਕ ਆ ਜਾਂਦਾ ਹੈ।
ਤਾਂ ਆਪਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੀਆਂ ਦਿੱਤੀਆਂ ਸਿੱਖਿਆਵਾਂ ਦੇ ਅਨੁਸਾਰ ਚੱਲਣਾ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਹੱਕ ਸੱਚ ਦੀ ਕਿਰਤ ਕਰਨ ਨੂੰ ਕਿਹਾ ਹੈ ਅਤੇ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਵੰਡ ਕੇ ਛਕਣ ਨੂੰ ਕਿਹਾ ਹੈ। ਜੇਕਰ ਇਹ ਦੋ ਚੀਜ਼ਾਂ ਆਪਾਂ ਆਪਣੇ ਘਰ ਦੇ ਵਿੱਚ ਲੈ ਆਉਂਦੇ ਆ ਨਾ, ਭਾਵ ਅਸੀਂ ਇਹ ਦੋ ਚੀਜ਼ਾਂ ਨੂੰ ਆਪਣਾ ਪੱਕਾ ਬਣਾ ਲੈਂਦੇ ਹਾਂ, ਆਪਣੀ ਕਿਰਤ ਦੇ ਵਿੱਚ ਇਮਾਨਦਾਰੀ ਅਤੇ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਭਲਾ ਕਰਨ ਦੀ ਕੋਸ਼ਿਸ਼ ਕਰਨੀ, ਭਾਵੇਂ ਆਪਾਂ ਆਪਣੇ ਘਰ ਦੇ ਵਿੱਚ ਹਾਂ ਤੇ ਭਾਵੇਂ ਘਰੋਂ ਬਾਹਰ ਆ, ਕਦੇ ਵੀ ਕਿਸੇ ਦੇ ਪ੍ਰਤੀ ਮਨ ਦੇ ਵਿੱਚ ਖੋਟ ਨਹੀਂ ਰੱਖਣੀ। ਹਮੇਸ਼ਾ ਭਲੇ ਦੀ ਭਾਵਨਾ ਹੋਵੇ, ਕਿਉਂਕਿ ਇਹ ਦੋ ਚੀਜ਼ਾਂ ਜਿਹੜੀਆਂ ਹਨ, ਆਪਾਂ ਜਿਹੜੀਆਂ ਆਪਾਂ ਗੱਲ ਕੀਤੀ ਹੈ ਨਾ ਵੀ ਸਾਡੇ ਘਰ ਦੀ ਦਹਿਲੀਜ਼ ਤੇ ਤੇ ਇਹ ਦੋ ਚੀਜ਼ਾਂ ਹੋਣ, ਉਹ ਘਰ ਦੀ ਦਹਿਲੀਜ਼ ਦੇ ਅੰਦਰ ਤੇ ਬਾਹਰ ਦੋਵੇਂ ਬੰਨੇ ਹੋਣੀਆਂ ਚਾਹੀਦੀਆਂ ਹਨ। ਇਸ ਦਾ ਮਤਲਬ ਇਹ ਹੈ ਕਿ ਭਾਵੇਂ ਆਪਾਂ ਘਰ ਦੇ ਵਿੱਚ ਹਾਂ, ਭਾਵੇਂ ਆਪਾਂ ਘਰੋਂ ਬਾਹਰ ਹਾਂ, ਪਰ ਹਮੇਸ਼ਾ ਸਾਡੇ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਭਲੇ ਦੀ ਭਾਵਨਾ ਹੋਵੇ। ਅਸੀਂ ਹਮੇਸ਼ਾ ਦੂਜਿਆਂ ਦਾ ਚੰਗਾ ਕਰਨ ਦੀ ਕੋਸ਼ਿਸ਼ ਕਰੀਏ। ਦੂਜਿਆਂ ਦੇ ਪ੍ਰਤੀ ਸਾਡੇ ਮਨ ਦੇ ਵਿੱਚ ਸਤਿਕਾਰ ਹੋਣਾ ਚਾਹੀਦਾ ਹੈ। ਜਿਸ ਦਿਨ ਸਾਡੀ ਨੀਅਤ ਸੱਚੀ ਸੁੱਚੀ ਹੋ ਗਈ, ਸਾਡੀ ਨੀਅਤ ਸਾਫ਼ ਹੋ ਗਈ ਨਾ, ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਸੰਭਾਲਿਆ ਸੰਭਾਲੀ ਨਹੀਂ ਜਾਣੀ। ਅਸੀਂ ਔਖੇ ਹੀ ਓਨੀ ਦੇਰ ਤੱਕ ਹਾਂ ਜਿੰਨੀ ਦੇਰ ਤੱਕ ਸਾਡਾ ਧਿਆਨ ਦੂਜਿਆਂ ਦੀਆਂ ਚੀਜ਼ਾਂ ਵਿੱਚ ਰਹਿੰਦਾ ਹੈ। ਜਿਸ ਦਿਨ ਸਾਡਾ ਧਿਆਨ ਦੂਜਿਆਂ ਦੀਆਂ ਚੀਜ਼ਾਂ ਦੇ ਵਿੱਚੋਂ ਹਟ ਕੇ ਆਪਣੇ ਆਪ ਵੱਲ ਹੋਇਆ, ਉਸੇ ਦਿਨ ਤੋਂ ਸਾਡਾ ਭਲਾ ਹੋਵੇਗਾ। ਤਾਂ ਬਸ ਭਾਵੇਂ ਅਸੀਂ ਆਪਣੇ ਘਰ ਵਿੱਚ ਹਾਂ, ਭਾਵੇਂ ਘਰੋਂ ਬਾਹਰ ਹਾਂ, ਸਤਿਗੁਰ ਸੱਚੇ ਪਾਤਸ਼ਾਹ ਦੀਆਂ ਇਹ ਸਿੱਖਿਆਵਾਂ ਨੂੰ ਨਾਲ ਲੈ ਕੇ ਚੱਲਣਾ ਹੈ ਕਿ ਹੱਕ ਸੱਚ ਦੀ ਕਿਰਤ ਕਰਨੀ ਹੈ। ਕਦੇ ਵੀ ਕਿਸੇ ਦੇ ਨਾਲ ਠੱਗੀ ਠੋਰੀ, ਕੋਈ ਚੁਸਤ ਚਲਾਕੀ ਨਹੀਂ ਕਰਨੀ, ਕੋਈ ਬੇਈਮਾਨੀ ਨਹੀਂ ਕਰਨੀ, ਕਿਸੇ ਦੇ ਪ੍ਰਤੀ ਨੀਅਤ ਦੇ ਵਿੱਚ ਖੋਟ ਨਹੀਂ ਰੱਖਣੀ, ਕਿਸੇ ਦਾ ਚੰਗਾ ਹੁੰਦਾ ਦੇਖ ਕੇ ਸੜਨਾ ਨਹੀਂ, ਕਿਸੇ ਦਾ ਮਾੜਾ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਦੂਸਰਿਆਂ ਦੇ ਪ੍ਰਤੀ ਹਮੇਸ਼ਾ ਸਤਿਕਾਰ ਦੀ ਭਾਵਨਾ ਹੋਵੇ ਤਾਂ ਸਾਡਾ ਮਾੜਾ ਕਦੇ ਵੀ ਨਹੀਂ ਹੋ ਸਕਦਾ, ਕਿਉਂਕਿ ਉਹ ਇਨਸਾਨ ਸਤਿਗੁਰ ਸੱਚੇ ਪਾਤਸ਼ਾਹ ਨੂੰ ਚੰਗਾ ਲੱਗਦਾ ਹੈ ਜੋ ਰੱਬ ਦੇ ਬਣਾਏ ਹੋਏ ਸਾਰੇ ਜੀਵਾਂ ਦੇ ਉੱਤੇ ਤਰਸ ਦੀ, ਦਇਆ ਦੀ ਭਾਵਨਾ ਰੱਖਦਾ ਹੈ। ਤੇ ਇਹ ਤਰਸ, ਦਇਆ, ਸਤਿਕਾਰ, ਭਲੇ ਹੀ ਭਲੇ ਦੀ ਭਾਵਨਾ ਭਾਵੇਂ ਆਪਾਂ ਘਰ ਦੇ ਵਿੱਚ ਹਾਂ ਤੇ ਭਾਵੇਂ ਆਪਾਂ ਘਰੋਂ ਬਾਹਰ ਹਾਂ, ਹਮੇਸ਼ਾ ਸਾਡੇ ਮਨ ਦੇ ਵਿੱਚ ਹੋਣੀ ਚਾਹੀਦੀ ਹੈ। ਤੇ ਸਾਡੇ ਘਰ ਦੇ ਵਿੱਚ ਜਦੋਂ ਵੀ ਕੋਈ ਜੀਅ ਆਉਂਦਾ ਹੈ, ਉਸ ਨੂੰ ਹਮੇਸ਼ਾ ਖਿੜੇ ਮੱਥੇ ਉਸ ਦਾ ਸਵਾਗਤ ਕਰੋ, ਖਿੜੇ ਮੱਥੇ ਉਸ ਦਾ ਸਤਿਕਾਰ ਕਰੋ। ਘਰ ਦੇ ਵਿੱਚ ਕੋਈ ਮਹਿਮਾਨ ਆਉਂਦਾ ਹੈ, ਕੋਈ ਵੀ ਜੀ ਆਉਂਦਾ ਹੈ, ਉਸ ਨੂੰ ਖੁਸ਼ ਹੋ ਕੇ ਪ੍ਰਸ਼ਾਦਾ ਪਾਣੀ ਛਕਾਓ, ਕਿਉਂਕਿ ਇਹ ਕੋਈ ਪਤਾ ਨਹੀਂ ਹੁੰਦਾ ਵੀ ਕਿਹਦੇ ਕਰਮਾਂ ਕਰਕੇ ਸਾਨੂੰ ਮਿਲ ਰਿਹਾ ਹੈ। ਹੋ ਸਕਦਾ ਹੈ ਸਾਡੇ ਘਰ ਆਉਣ ਵਾਲਾ ਜੀ ਕਿੰਨਾ ਕਰਮਾਂ ਵਾਲਾ ਹੋਵੇ। ਜੇਕਰ ਅਸੀਂ ਉਸ ਦਾ ਸਤਿਕਾਰ ਕਰਦੇ ਹਾਂ, ਉਸ ਦੀ ਸੇਵਾ ਕਰਦੇ ਹਾਂ, ਹੋ ਸਕਦਾ ਹੈ ਉਸ ਭਲੇ ਮਨ ਦੇ ਵਿੱਚੋਂ ਸਾਡੇ ਲਈ ਕੋਈ ਚੰਗੀ ਅਸੀਸ ਨਿਕਲ ਜਾਵੇ, ਜਿਹਦੇ ਨਾਲ ਸਾਡਾ ਵੀ ਭਲਾ ਹੋ ਜਾਵੇ। ਤਾਂ ਇਸ ਕਰਕੇ ਘਰ ਆਏ ਹਰ ਇੱਕ ਜੀਅ ਦਾ ਸਤਿਕਾਰ ਕਰਨਾ ਹੈ। ਜਿੰਨੇ ਕੁ ਜੋਗੇ ਹੈਗੇ ਹਾਂ, ਉਹ ਖੁਸ਼ ਹੋ ਕੇ ਉਹਦੀ ਸੇਵਾ ਕਰਨੀ ਹੈ। ਇਹ ਦੋ ਚੀਜ਼ਾਂ ਦਾ ਵੀ ਖਾਸ ਕਰਕੇ ਧਿਆਨ ਰੱਖਣਾ ਹੈ। ਕਦੇ ਕਿਸੇ ਨੂੰ ਭੋਜਨ ਪ੍ਰਸ਼ਾਦਾ ਛਕਾਉਣ ਲੱਗਿਆਂ ਦੁਖੀ ਨਹੀਂ ਹੋਣਾ ਚਾਹੀਦਾ। ਜੇਕਰ ਇਹ ਸੇਵਾ ਸਾਨੂੰ ਘਰ ਬੈਠਿਆਂ ਮਿਲ ਗਈ ਤਾਂ ਉਹਨੂੰ ਖੁਸ਼ੀ-ਖੁਸ਼ੀ ਪੂਰੇ ਸਤਿਕਾਰ ਦੀ ਭਾਵਨਾ ਦੇ ਨਾਲ, ਸੇਵਾ ਦੀ ਭਾਵਨਾ ਦੇ ਨਾਲ ਭੋਜਨ ਪ੍ਰਸ਼ਾਦਾ ਛਕਾਉਣਾ ਹੈ। ਮਾਲਕ ਦਾ ਸ਼ੁਕਰ ਕਰਕੇ ਛਕਾਉਣਾ ਹੈ। ਦੇਖਣਾ, ਜਦੋਂ ਸਾਡੀ ਨੀਅਤ ਸੱਚੀ ਸੁੱਚੀ ਹੁੰਦੀ ਹੈ ਤਾਂ ਸਾਡੇ ਘਰ ਦੀਆਂ ਬਰਕਤਾਂ, ਸਾਡੇ ਘਰ ਦੀਆਂ ਖੁਸ਼ੀਆਂ ਆਪਣੇ ਆਪ ਵੱਧਦੀਆਂ ਨੇ। ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਇਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ। ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਮੈਨੂੰ ਆਪਣੀ ਵੱਡੀ ਜਾਂ ਛੋਟੀ ਭੈਣ ਸਮਝ ਕੇ ਮਾਫ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।